ਪੰਗਾ ਪੈਣ ਵਾਲਾ ਮਨ ਤੋਂ ਨਾ ਪੰਗਾ ਪੈਣ ਵਾਲਾ shiv sena. ਪਹਿਲਾਂ ਬਾਈਟ ਕਰ ਲੈ ਅੰਦਰ ਟਾਈਮ ਨਾਲ। ਨਹੀਂ ਨਹੀਂ ਭਾਈ, ਇੱਕ ਮਿੰਟ ਲੱਗਣਾ ਅੰਦਰ ਤਾਂ।
ਨਹੀਂ ਨਹੀਂ, ਬਾਈਟ ਕਰ ਬਾਈਟ ਕਰ ਲਓ ਪਹਿਲੇ।
ਬਾਹਰ ਹੀ ਆ ਜਾਂਦੇ ਸੁਣੇ। ਉਹ ਅੱਜਕੱਲ ਬਾਹਰ ਹੀ ਖੜੇ ਹੁੰਦੇ ਨੇ, ਪਤਾ ਨਹੀਂ ਬਾਅਦ ਚ ਕੀ ਅਸੀਂ। ਮੈਂ ਕਹਿੰਦਾ ਆਈ ਜਾਓ, ਮੰਨ ਲਓ।
ਯਾਰ ਉਹ ਆ ਭਾਜੀ ਵੀਡੀਓ ਕਰੋ।
ਸ਼ਾਰਟ ਤਾਂ ਕਰਨ ਦਿਓ।
ਲਿਆਓ, ਬਾਈਟ ਕਰਨੀ ਹੈ, ਲਿਆਓ ਫੜਾਓ। ਇੱਥੇ ਰੁਕ ਜਾਓ, ਇੱਥੇ ਰੁਕ।
ਫੋਟੋ ਕਰ ਲਓ।
ਅੱਜ ਸੀਪੀ ਸਾਹਿਬ ਦੇ ਆਫਿਸ ਇਸ ਕਰਕੇ ਪਹੁੰਚੇ ਅਸੀਂ ਸਾਰੇ hindu samaj ਦੀ ਜਥੇਬੰਦੀਆਂ ਕਿ ਅੱਜ ਤੋਂ ਕੁਝ ਦਿਨ ਪਹਿਲੇ 29 ਅਪ੍ਰੈਲ ਨੂੰ ਪਟਿਆਲਾ ਦੇ ਵਿੱਚ ਕਾਫੀ ਹੀ ਸ਼ਰਮਸਾਰ ਇੱਕ ਘਟਨਾ ਹੋਈ, ਜਿਹਦੇ ਵਿੱਚ ਇੱਕ nihang singh ਨੇ ਮਹਾਮਾਈ Mata Durga, ਮਾਂ ਕਾਲੀ ਵਾਸਤੇ ਬੜੇ ਹੀ ਅਪਸ਼ਬਦ ਬੋਲੇ। ਉਸ ਬਿਆਨ ਦੇ ਉੱਪਰ ਹਿੰਦੂ ਜਥੇਬੰਦੀਆਂ ਦੇ ਵਿੱਚ ਕਾਫੀ ਰੋਸ਼ ਹੈ, ਕਿਉਂਕਿ ਉਹ ਸਾਡੀ ਮਾਂ ਹੈ। ਇਸ ਚੀਜ਼ ਨੂੰ ਅਸੀਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਕਿ ਕੋਈ ਬੰਦਾ ਉੱਠ ਕੇ ਸਾਡੀ ਮਾਂ ਵਾਸਤੇ ਕੋਈ ਟਿੱਪਣੀ ਕਰ ਜਾਵੇ। ਤੇ ਫਿਰ ਵੀ ਅਸੀਂ ਸ਼ਾਂਤੀਮਈ ਢੰਗ ਨਾਲ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਇੱਕ ਵਧੀਆ ਤਰੀਕੇ ਨਾਲ ਮਿਲ ਕੇ ਗੱਲ ਕੀਤੀ ਜਾਏ ਕਿ ਅੱਜ 1 ਤਰੀਕ ਨੂੰ ਉਸ nihang singh ਤੇ ਪਰਚਾ ਦਰਜ ਹੋ ਗਿਆ ਸੀਗਾ 1 ਮਈ ਨੂੰ, ਤੇ ਅੱਜ ਲਗਭਗ 10 ਦਿਨ ਹੋ ਗਏ ਹੈ ਤੇ 10 ਦਿਨਾਂ ਦੇ ਵਿੱਚ ਹੁਣ ਤੱਕ ਉਸ ਬੰਦੇ ਦੀ ਅਰੈਸਟ ਨਹੀਂ ਹੋਈ। ਕਿਉਂ ਨਹੀਂ ਅਰੈਸਟ ਹੋਈ, ਇਸ ਮੈਟਰ ਤੇ ਅਸੀਂ ਸੀਪੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਲੋਕ ਸ਼ਾਂਤਮਈ ਨਾਲ ਸ਼ਾਂਤੀ ਪ੍ਰਿਯ ਲੋਕ ਹੈਗੇ ਹਾਂ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪਿਆਰ ਨਾਲ ਬੈਠ ਕੇ ਸਾਡਾ ਕੋਈ ਮਸਲਾ ਪਿਆਰ ਨਾਲ ਹੱਲ ਹੋ ਜਾਏ। ਅਗਰ ਇਹ ਮਸਲਾ ਪਿਆਰ ਨਾਲ ਹੱਲ ਨਹੀਂ ਹੁੰਦਾ ਤੇ ਸਾਨੂੰ ਮਜਬੂਰਨ ਕੋਈ ਨਾ ਕੋਈ ਤਾਂ ਕਦਮ ਚੱਕਣਾ ਹੀ ਪਊਗਾ। ਇੱਕ ਬੰਦਾ ਦਿੱਲੀ 'ਚ ਬੈਠਾ ਕੇਜਰੀਵਾਲ ਵਾਸਤੇ ਇੱਕ ਅਪਸ਼ਬਦ ਬੋਲਦਾ ਹੈ ਤੇ ਦਿੱਲੀ ਪੰਜਾਬ ਦੀ ਪੁਲਿਸ ਇੰਨੀ ਕੁ ਸਕਰੀय ਹੋ ਕੇ ਇੰਨੀ ਕੁ ਫਾਸਟ ਉਸ ਬੰਦੇ ਨੂੰ ਅਰੈਸਟ ਕਰਨ ਚਲੀ ਜਾਂਦੀ ਹੈ। ਕੀ ਗੱਲ, ਇਹ ਪੰਜਾਬ ਦੇ ਵਿੱਚ ਜਿਹੜਾ ਹਾਦਸਾ ਹੋਇਆ ਹੈ, ਜਿਹਦੇ ਵਿੱਚ ਨਿਹੰਗ ਨੇ ਸਰੇਆਮ ਬਦਤਮੀਜ਼ੀ ਕੀਤੀ ਹੈ, ਮਹਾਮਾਈ ਵਾਸਤੇ ਗਲਤ ਸ਼ਬਦ ਬੋਲੇ ਹੈ, ਉਹਦੇ ਤੇ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਕਿ hindu samaj ਨੂੰ ਠੇਸ ਪਹੁੰਚੀ ਹੈ, hindu samaj ਦੇ ਦਿਲ ਨੂੰ ਤਕਲੀਫ ਹੈਗੀ ਹੈ ਕਿ ਅਸੀਂ ਇਸ ਬੰਦੇ ਨੂੰ ਅਰੈਸਟ ਕਰੀਏ? ਕਿਉਂਕਿ ਪੁਲਿਸ ਆਪਣੇ ਕੰਨਾਂ ਤੋਂ ਕੱਚੀ ਹੈ, ਇਹਨੂੰ ਕੋਈ ਸਮਝ ਨਹੀਂ ਲੱਗਦੀ। ਜਦ ਤੱਕ ਕੋਈ ਰੋਲਾ ਨਾ ਪਾਵੇ, ਪ੍ਰਸ਼ਾਸਨ ਨੂੰ ਵੀ ਨਹੀਂ ਪਤਾ ਲੱਗਦਾ ਕਿ ਹਾਂ ਬਈ ਅਸੀਂ ਕੁਝ ਕੰਮ ਕਰਨਾ। ਤੇ ਇਸ ਕਰਕੇ ਅਸੀਂ ਕਮਿਸ਼ਨਰ ਸਾਹਿਬ ਨੂੰ ਕਹਿਣ ਆਏ ਹਾਂ ਬੜੇ ਸ਼ਾਂਤੀਮਈ ਨਾਲ ਕਿ 4 ਦਿਨ ਦੇ ਵਿੱਚ ਅਗਰ nihang singh ਅਰੈਸਟ ਹੁੰਦਾ ਠੀਕ ਹੈ, ਨਹੀਂ ਤਾਂ ਜਿਹੜੇ ਵੀ ਸਾਡਾ hindu samaj ਹੈ ਅਗਲੀ ਕਾਰਵਾਈ ਸੜਕਾਂ ਤੇ ਹੀ ਕਰੂਗਾ।
ਬੜੀ ਮੰਦਭਾਗੀ ਗੱਲ, 29 ਅਪ੍ਰੈਲ ਨੂੰ ਪੰਜਾਬ ਦੇ ਵਿੱਚ ਜਿਹੜੀ ਪਟਿਆਲਾ ਹਿੰਸਾ ਹੋਈ, ਜਿਹਦੀ ਸਾਰੇ ਸਮਾਜ ਨੇ ਮਿਲ ਕੇ ਨਿਖੇਧੀ ਕੀਤੀ ਔਰ ਜਿੱਥੇ ਇੱਕ ਵਿਅਕਤੀ ਹਰੀਸ਼ ਸਿੰਗਲਾ ਵੱਲੋਂ ਇਸ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਪ੍ਰਯਾਸ ਕੀਤਾ ਗਿਆ, ਸਾਡੀ ਪਾਰਟੀ ਨਾਲ ਸੰਬੰਧਿਤ ਹੋਣ ਕਰਕੇ ਅਸੀਂ ਉਹਨੂੰ ਇਮੀਡੀਏਟ ਇਫੈਕਟ ਨਾਲ ਜਿਹੜਾ ਬੰਬੇ ਤੋਂ ਬਾਹਰ ਕਢਵਾਇਆ। ਲੇਕਿਨ ਦੂਜੀ ਪਾਸੇ ਉਸੀ ਇੰਸੀਡੈਂਸ ਦੇ ਦੌਰਾਨ ਇੱਕ nihang singh ਵੱਲੋਂ ਸਰੇਆਮ ਵੀਡੀਓ ਪਾ ਕੇ ਦੁਨੀਆ ਭਰ ਦੇ ਸਨਾਤਨ ਧਰਮ ਪ੍ਰੇਮੀਆਂ ਦੀ ਆਸਥਾ ਦੇ ਪ੍ਰਤੀਕ ਮਹਾਮਾਈ ਮਾਂ ਭਗਵਤੀ ਸ਼੍ਰੀ ਦੁਰਗਾ ਮਾਤਾ ਜੀ ਬਾਰੇ, ਮਾਂ ਕਾਲਕਾ ਬਾਰੇ ਬਹੁਤ ਆਪੱਤੀਜਨਕ ਸ਼ਬਦ ਜਿਹੜੇ ਆ ਉਹ ਵੀਡੀਓ 'ਚ ਕਹੇ ਗਏ ਆ। ਲੇਕਿਨ ਮੈਂ ਸਮਝਦਾ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ ਹੋਣ ਜਾਂ ਹੁਣ ਵੀ ਜਿਹੜੀ ਸਰਕਾਰ ਆਈ ਹੈ, ਚੋਣਾਂ ਦੇ ਵਿੱਚ ਤਾਂ ਜ਼ਰੂਰ ਸਾਨੂੰ ਗੱਲ ਲਾ ਕੇ hindu samaj ਨੂੰ ਕਿਤੇ ਨਾ ਕਿਤੇ ਇਨਸਾਫ ਦੇਣ ਦੇ ਵਾਅਦੇ ਹੁੰਦੇ ਆ, ਲੇਕਿਨ ਜਦੋਂ ਸੱਤਾ ਵਿੱਚ ਆ ਜਾਂਦੇ ਹਾਂ ਆਪਾਂ, ਉਦੋਂ ਜਾ ਕੇ hindu samaj ਦੀ ਬਿਲਕੁਲ ਦਰਕਨਾਰੀ ਸ਼ੁਰੂ ਹੋ ਜਾਂਦੀ ਹੈ। ਔਰ ਇਸ ਮਾਮਲੇ ਵਿੱਚ ਵੀ ਅਜਿਹਾ ਹੀ ਕੁਝ ਸਾਹਮਣੇ ਆਇਆ। ਪਤਾ ਨਹੀਂ ਕਿਹੜੀ ਮਜਬੂਰੀ ਹੈ ਪੰਜਾਬ ਦੀ ਗੌਰਮੈਂਟ ਦੀ, ਪਤਾ ਨਹੀਂ ਕਿਹੜੀ ਮਜਬੂਰੀ ਹੈ ਪੰਜਾਬ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਕਿ ਇੱਕ ਬੰਦਾ ਸਰੇਆਮ ਵੀਡੀਓ ਪਾ ਕੇ ਇੱਕ ਸਮਾਜ ਨੂੰ ਟਾਰਗੇਟ ਕਰਦਾ, ਉਹਦੇ ਈਸਟ ਬਾਰੇ ਬੋਲਦਾ। ਤੇ ਮੈਨੂੰ ਲੱਗਦਾ ਕੇਜਰੀਵਾਲ ਸ਼ਾਇਦ ਮਾਂ ਭਗਵਤੀ ਤੋਂ ਉੱਪਰ ਹੋ ਗਿਆ, ਕਿਉਂਕਿ ਇੱਕ ਕੇਜਰੀਵਾਲ ਬਾਰੇ ਬੰਦੇ ਨੇ, ਕੋਈ ਭਾਜਪਾ ਲੀਡਰ ਨੇ ਕੋਈ ਗੱਲ ਕੀਤੀ ਤੇ ਪੰਜਾਬ ਦਾ ਐਡਾ ਵੱਡਾ ਇੱਕ ਪੂਰਾ ਜੱਥਾ ਜਿਹੜਾ ਉਹਨੂੰ ਉੱਥੇ ਗ੍ਰਿਫਤਾਰ ਕਰਨ ਪਹੁੰਚ ਜਾਂਦਾ। ਤੇ ਪੰਜਾਬ ਦੇ ਵਿੱਚ ਇੱਕ ਸਰਕਾਰ ਦੀ ਨੱਕ ਥੱਲੇ ਬੰਦਾ ਸਰੇਆਮ ਵੀਡੀਓ ਪਾ ਕੇ ਇੱਕ ਗੱਲ ਬੜੀ ਸਮਾਜ ਬਾਰੇ ਟਾਰਗੇਟ ਕਰਦਾ ਔਰ ਦੋ ਸਮੁਦਾਇਆਂ ਨੂੰ ਕਿਤੇ ਨਾ ਕਿਤੇ ਲੜਾਉਣ ਦੀ ਕੋਸ਼ਿਸ਼ ਕਰਦਾ, ਉਹਦੇ ਖਿਲਾਫ ਪਰਚਾ ਵੀ ਦਰਜ ਹੋ ਜਾਂਦਾ। ਲੇਕਿਨ ਮੈਂ ਸਮਝਦਾ ਉਹਦੀ ਗ੍ਰਿਫਤਾਰੀ ਨਾ ਹੋਣਾ hindu samaj ਨਾਲ ਬੜਾ ਵੱਡਾ ਧੱਕਾ ਹੈ। ਹੁਣ ਅਸੀਂ ਕਿਸੇ ਵੀ ਕੀਮਤ ਤੇ ਚੁੱਪ ਬਹਿਣ ਵਾਲੇ ਨਹੀਂ ਹਾਂ, ਅਸੀਂ ਕੋਈ ਪ੍ਰੈਸ਼ਰ ਹੇਠ ਕੰਮ ਨਹੀਂ ਕਰਨ ਵਾਲੇ। ਜੇ ਆਉਣ ਵਾਲੇ 4 ਦਿਨਾਂ ਦੇ ਵਿੱਚ ਵਿੱਚ ਉਸ ਵਿਅਕਤੀ ਦੀ, nihang singh ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਪੂਰੇ ਪੰਜਾਬ ਪੱਧਰ ਤੇ ਸੜਕਾਂ ਦੇ ਉਤਰ ਕੇ ਆਪਣਾ ਰੋਸ ਜ਼ਾਹਰ ਕਰਾਂਗੇ।